ਜਦੋਂ ਨਾ ਮੋਟਰ ਦਾ ਬੋਰ ਆਪਣਾ ਬਹਿ ਗਿਆ ਪੁਰਾਣਾ ਤੇ ਬੋਰ ਨਵਾਂ ਕਰਾਉਣ ਬਾਰੇ ਸੋਚਿਆ, ਤੇ ਕੀ ਹੋਇਆ ਕਿ ਪਹਿਲਾਂ ਤੇ ਮਨ ਨੂੰ ਦੁੱਖ ਜਿਹਾ ਲੱਗਾ ਕਿ ਯਾਰ ਬੜਾ ਵਧੀਆ ਬੋਰ ਚੱਲਦਾ ਤੇ ਹੁਣ ਐਵੇਂ ਲੱਖ ਡੇਢ ਲੱਖ ਰੁਪਈਆ ਲੱਗ ਜਾਣਾ ਆਪਣਾ ਤੇ ਬੋਰ ਨਵਾਂ ਕਰਾਉਣਾ ਪੈਣਾ। ਤੇ ਪਹਿਲਾਂ ਤੇ ਦੁੱਖ ਜਿਹਾ ਲੱਗਾ, ਫਿਰ ਬੋਰ ਜਿਹੜਾ ਵਾ ਉਹ ਚਲੋ ਕਰਾਉਣਾ ਹੀ ਪੈਣਾ ਸੀਗਾ। ਸੋ ਜਿਹੜਾ ਪਹਿਲਾ ਬੋਰ ਸੀ ਨਾ ਪੁਰਾਣਾ ਜਿਹੜਾ ਆਪਣਾ, ਉਹਨੂੰ ਡਾਟ ਡੂਟ ਲਾਈ ਉਹਨਾਂ ਨੇ ਤੇ ਜਿਹੜਾ ਬੋਰ ਸੀ ਉਹ ਪੁਰਾਣਾ, ਉਹ ਬੋਰ ਨੂੰ ਜਦੋਂ ਪੁੱਟਣ ਲੱਗੇ ਤੇ ਪੁੱਟਣ ਤੋਂ ਪਹਿਲਾਂ ਆਪਾਂ ਪੁਰਾਣੇ ਬੋਰ ਦਾ ਜਿਹੜਾ ਵਾ ਅਰਦਾਸ ਕੀਤੀ, ਉਹਦਾ ਧੰਨਵਾਦ ਕੀਤਾ ਕਿ ਤੂੰ ਸਾਨੂੰ ਅੱਠ ਦਸ ਸਾਲ ਰੋਟੀ ਖਵਾਈ ਆ ਤੇ ਬੜਾ ਧੰਨਵਾਦ। ਉਹਦੇ ਵਿੱਚ ਅਸੀਂ ਪਹਿਲਾਂ ਮਿੱਠੇ ਦੇ ਮੁਤਾਬਕ ਨਵਾਂ ਨਵੇਂ ਬੋਰ ਦਾ ਜਿਹੜਾ ਸ਼ੁਰੂਆਤ ਫੇਰ ਕੀਤੀ ਸੀ। ਪਹਿਲਾਂ ਪੁਰਾਣੇ ਬੋਰ ਦੇ ਵਿੱਚ ਅਸੀਂ ਜਿਹੜਾ ਵਾ ਉਹ ਕੜਾਹ ਪ੍ਰਸ਼ਾਦ ਦੀ ਦੇਗ, ਮਿੱਠਾ ਤੇ ਪਾਇਆ ਤੇ ਉਹਦਾ ਧੰਨਵਾਦ ਕੀਤਾ ਵੀ ਭਾਈ ਤੂੰ ਸਾਨੂੰ, ਤੂੰ ਸਾਡੇ ਲਈ ਦੇਵਤਾ ਵਾ, ਤੂੰ ਸਾਨੂੰ ਕੋਈ ਦਸ ਸਾਲ ਪਹਿਲਾਂ ਤੂੰ ਦਸ ਸਾਲ ਤੋਂ ਰੋਟੀ ਖਵਾਈ ਆ, ਠੀਕ ਆ। ਅਸੀਂ ਅੱਜ ਦੁਖੀ ਨਹੀਂ ਹੁੰਦੇ, ਕੋਈ ਦਿੱਕਤ ਨਹੀਂ ਆ, ਕੋਈ ਚੱਕਰ ਨਹੀਂ ਆ। ਸਮੇਂ ਦੇ ਹਿਸਾਬ ਦੇ ਨਾਲ ਚਲੋ ਤੇਰੀ ਇੰਨੀ ਕੁ ਹੋਵੇਗੀ ਮਨਿਆਦ ਤੇ ਸੋ ਤੇਰਾ ਧੰਨਵਾਦ। ਅਸੀਂ ਉਹਦਾ ਧੰਨਵਾਦ ਕਰਕੇ ਉਸ ਬੋ ਉਸ ਬੋਰ ਨੂੰ ਅਰਦਾਸ ਬੇਨਤੀ ਕਰਕੇ ਉਸ ਬੋਰ ਨੂੰ ਅਸੀਂ ਪਟਾਇਆ। ਸੋ ਜਿੰਨਾ ਕੁ ਬੋਰ ਪੁੱਟਿਆ ਗਿਆ ਤੇ ਓਨਾ ਕੁ ਪੁੱਟ ਕੇ ਤੇ ਬਾਕੀ ਅਸੀਂ ਜਿਹੜਾ ਉਹ ਨਵਾਂ ਕਰਵਾ ਲਿਆ, ਸਮਾਨ ਵੀ ਜਿਹੜਾ ਨਵਾਂ ਪਾ ਦਿੱਤਾ। ਸੋ ਅੱਜ ਮੈਂ ਤੁਹਾਨੂੰ ਇੱਕ ਬੜੀ ਵਧੀਆ ਜਿਹੜੀ ਜਾਣਕਾਰੀ ਦੇਣ ਲੱਗਾ ਵਾਂ। ਤੁਹਾਨੂੰ ਜਾਣਕਾਰੀ ਤੇ ਚਲੋ ਤੁਹਾਨੂੰ ਹੋਵੇਗੀ, ਮੈਂ ਤੁਹਾਨੂੰ ਇੱਕ ਉਤਸ਼ਾਹਤ ਕਰਨ ਲੱਗਾ ਥੋੜ੍ਹੇ ਜਿਹੇ, ਤੁਹਾਨੂੰ ਮੈਂ ਇੱਕ ਇਸ ਵੀਡੀਓ ਦੇ ਨਾਲ ਉਤਸ਼ਾਹਤ ਕਰਨ ਲੱਗਾ ਵਾਂ। ਸੋ ਤੁਸੀਂ ਵੀਡੀਓ ਨੂੰ ਦੇਖ ਕੇ ਮੈਨੂੰ ਯਕੀਨ ਹੈ ਕਿ ਤੁਸੀਂ ਜ਼ਰੂਰ ਇਸ ਵੀਡੀਓ ਤੋਂ ਪ੍ਰਭਾਵਿਤ ਹੋਵੋਗੇ। ਤੇ ਸੋ ਗੱਲ ਇਸ ਤਰ੍ਹਾਂ ਜੀ, ਅੱਜ ਕੱਲ੍ਹ ਤੁਸੀਂ ਦੇਖ ਸਕਦੇ ਜੇ ਮਗਰ ਜਿਹੜੇ ਖੇਤ ਆ, ਆਪਾਂ ਝੋਨੇ ਦੀ ਵਾਢੀ ਜਿਹੜੀ ਆ ਇਹ ਕਰ ਚੁੱਕੇ ਆ। ਸੋ ਜਿਹੜੀਆਂ ਅਗੇਤੀਆਂ ਕਣਕਾਂ ਬੀਜੀਆਂ ਸੀ ਉਹ ਤੇ ਅੱਜ ਕਾਫੀ ਵੱਡੀਆਂ, ਖੇਤ ਹਰਿਆ ਭਰਿਆ ਜਾਪ ਰਿਹਾ ਏ। ਸੋ ਜਿਹੜੀਆਂ ਇੱਦੋਂ ਵੀ ਅਗੇਤੀਆਂ ਨਹੀਂ ਸੀਗੀਆਂ, ਉਹ ਕਣਕਾਂ ਤਾਂ ਅੱਜ ਕੱਲ੍ਹ ਪਾਣੀ ਲਾਉਣ ਦੀ ਸੰਭਾਵਨਾ ਉਹਨਾਂ ਖੇਤਾਂ ਦੇ ਵਿੱਚ ਹੋਈ ਪਈ ਆ। ਤੁਸੀਂ ਦੇਖੋ ਕਿ ਇੱਕ ਖੇਤ ਦਿਖ ਰਿਹਾ ਆਪਾਂ ਨੂੰ, ਆਹ ਦੇਖੋ, ਇਸ ਆਪਣੇ ਇੱਧਰ ਲਾਗੇ ਬੰਨੇ ਸਭ ਤੋਂ ਪਹਿਲਾਂ ਕਣਕ ਬੀਜ ਚੁੱਕਾ ਵਾ ਇਹ ਕਿਸਾਨ, ਤੇ ਅੱਜ ਇਸ ਦੀ ਕਣਕ ਨੂੰ ਮੈਨੂੰ ਲੱਗਦਾ ਕਿ ਪੰਦਰਾਂ ਦਿਨ ਤੋਂ ਪਲੱਸ ਹੋ ਚੁੱਕੇ ਨੇ। ਤੇ ਚਲੋ ਆਪਾਂ ਸੁਣਦੇ ਸੀ ਕਿ ਵੀਹ ਬਾਈ ਦਿਨਾਂ ਦੀ ਜਿਹੜੀ ਫਸਲ ਆ, ਕਣਕ ਆ, ਉਹਦੇ ਵੱਤਰ ਦੇ ਹਿਸਾਬ ਦੇ ਨਾਲ ਆਪਾਂ ਜਿਹੜੇ ਆ ਵੀਹ ਬਾਈ ਦਿਨਾਂ ਦੇ ਬਾਅਦ ਕਣਕ ਨੂੰ ਪਾਣੀ ਵੀ ਜਿਹੜਾ ਲਾਉਂਦੇ ਆ। ਜੇ ਤਾਂ ਵੱਤਰ ਖੁਸ਼ਕ ਹੋਵੇ ਤੇ ਜਰਾ ਪਹਿਲਾਂ ਲਾ ਲੈਂਦੇ ਆ, ਤੇ ਜੇ ਵੱਤਰ ਠੀਕ ਠਾਕ ਹੋਵੇ ਤੇ ਆਪਾਂ ਕਈ ਵਾਰ ਕਣਕ ਮਹੀਨੇ ਦੀ ਕਰਕੇ ਵੀ ਭਰ ਸਕਦੇ ਆ। ਇਹਦੇ ਵਿੱਚ ਕੋਈ ਇਹੋ ਜਿਹੀ ਪੱਕੀ ਬੁਨਿਆਦ ਨਹੀਂ ਹੈਗੀ ਹੈਗੀ।
ਸੋ ਮੈਂ ਗੱਲ ਕਰਨ ਲੱਗਾ ਜੀ, ਆਪਾਂ ਝੋਨੇ ਦੀ ਵਾਢੀ ਕਰਦੇ ਹਾਂ, ਉੱਧਰੋਂ ਆਪਾਂ ਕਣਕ ਦੀ ਵਾਢੀ ਕਰਦੇ ਹਾਂ। ਇਹ ਤਾਂ ਫਸਲਾਂ ਜੀ ਆਪਣੀਆਂ, ਠੀਕ ਹੈ ਜੀ, ਨਿੱਜੀ ਫਸਲਾਂ ਨੇ ਪੰਜਾਬ ਦੀਆਂ, ਬੜੇ ਲੰਮੇ ਸਮੇਂ ਤੋਂ ਆਪਾਂ ਇਹਦੇ ਨਾਲ ਜੁੜੇ ਹੋਏ ਹਾਂ। ਸੋ ਇੱਕ ਫਸਲ ਆਪਣੀ ਹੋਰ ਆ ਜਿਹੜੀ ਕਿ ਆਪਾਂ ਸਿਆਲ ਆਉਣ 'ਤੇ ਵੀ ਸ਼ੁਰੂ ਕਰਦੇ ਹਾਂ ਅਤੇ ਗਰਮੀ 'ਤੇ ਵੀ ਸ਼ੁਰੂ ਕਰਦੇ ਹਾਂ, ਉਹ ਹੈਗੀ ਜੀ ਆਪਣੀ ਘਰ ਦੀ ਰਸੋਈ ਵਾਸਤੇ ਸਬਜ਼ੀ। ਸੋ ਇਹ ਵੀ ਇੱਕ ਆਪਣੀ ਫਸਲ ਆ ਜੀ, ਜਿੱਥੇ ਆਪਾਂ ਕਣਕ ਝੋਨਾ ਜ਼ਰੂਰੀ ਸਮਝਦੇ ਹਾਂ, ਆਪਾਂ ਇਹ ਵੀ ਜਿਹੜੀ ਰਸੋਈ ਵਾਸਤੇ ਸਬਜ਼ੀ ਜਿਹੜੀ ਆ ਆਪਣੇ ਖਾਣ ਵਾਸਤੇ, ਜਿਹੜੀ ਕਿ ਆਪਾਂ ਰੋਜ਼ਾਨਾ ਖਾਣੀ ਆ, ਕਿਤੇ ਨਾ ਕਿਤੇ ਇਹ ਵੀ ਬਹੁਤ ਜ਼ਰੂਰੀ ਆ। ਸੋ ਮੈਂ ਤੁਹਾਨੂੰ ਇੱਕ ਅੱਜ ਬੜੀ ਵਧੀਆ ਜਾਣਕਾਰੀ ਦੇਣ ਲੱਗਾ ਵਾਂ। ਇਸ ਜਾਣਕਾਰੀ 'ਚੋਂ ਤੁਸੀਂ ਬਹੁਤ ਕੁਛ ਲੱਭੋਗੇ। ਸੋ ਮੈਂ ਉਮੀਦ ਕਰਦਾ ਵਾਂ ਕਿ ਤੁਹਾਨੂੰ ਇਹ ਵੀਡੀਓ ਬਹੁਤ ਪਸੰਦ ਆਵੇਗੀ। ਸੇ ਸੋ ਜੇ ਚੈਨਲ 'ਤੇ ਤੁਸੀਂ ਨਵੇਂ ਜੇ ਤੇ ਆਪਣੇ ਚੈਨਲ ਨੂੰ ਮਾੜਾ ਜਿਹਾ ਸਬਸਕ੍ਰਾਈਬ ਕਰੋ ਤੇ ਵੀਡੀਓ ਦੇਖੋ, ਫਿਰ ਆ ਜਾਓ। ਸੋ ਆਹ ਜਿਹੜੀ ਜਗ੍ਹਾ ਹੈਗੀ ਆ ਨਾ, ਆਹ ਜਿੰਨੀ ਕੁ ਜਗ੍ਹਾ ਵਾ, ਘਾਹ ਸੜਿਆ ਹੋਇਆ ਵਾ, ਤੇ ਇਹ ਜਗ੍ਹਾ 'ਤੇ ਹੁਣ ਆਪਾਂ ਪਰਾਲੀ ਲਾਤੀ ਆ। ਪਹਿਲਾਂ ਇੱਥੇ ਆਪਣਾ ਬੋਰ ਹੁੰਦਾ ਸੀਗਾ ਮੋਟਰ ਦਾ, ਤੇ ਬੋਰ ਜਿਹੜਾ ਸਿਆਲ ਦੇ ਵਿੱਚ ਨਵਾਂ ਕਰਾ ਕੇ ਮੋਟਰ ਨੂੰ ਆਪਾਂ ਲੈ ਗਏ ਆ ਉਸ ਜਗ੍ਹਾ 'ਤੇ, ਇਸੇ ਕਿੱਲੇ ਦੇ ਵਿੱਚ ਕੋਈ ਅੱਧੇ ਕਿੱਲੇ ਦੀ ਵਿੱਥ ਦੇ ਉੱਪਰ ਲੈ ਗਏ ਆ। ਤੇ ਸੋ ਆਹ ਇੱਥੇ ਆਪਾਂ ਕਰਵਾ ਜਿਹੜਾ ਵਿਹਲਾ ਵਿਹਲੀ ਜਗ੍ਹਾ ਸੀ, ਸਿਆਲ ਦੇ ਵਿੱਚ ਸਬਜ਼ੀ ਲਾਈ ਸੀ। ਹੁਣ ਸਬਜ਼ੀ ਕੀ ਕੀ ਲਾਈ ਸੀ ਤੁਹਾਨੂੰ ਮੈਂ ਥੋੜ੍ਹੀ ਜਿਹੀ ਦੱਸਦਾ। ਸੋ ਇਸ ਜਗ੍ਹਾ ਦੇ ਉੱਪਰ ਗੰਢੇ ਲਾਏ ਸੀ, ਗੰਢੇ ਤੇ ਇੱਧਰ ਥੋੜ੍ਹੀ ਜਿਹੀ ਗੋਭੀ ਲਾਈ ਸੀ ਤੇ ਕੁਛ ਭਿੰਡੀਆਂ ਲਾਈਆਂ ਸੀਗੀਆਂ। ਹਾਲੇ ਵੀ ਜਿਹੜੀ ਭਿੰਡੀਆਂ ਦੀ ਨਿਸ਼ਾਨੀ ਆ, ਹਾਲੇ ਉਹ ਵੀ ਉਹ ਮੌਜੂਦ ਹੈ, ਠੀਕ ਆ। ਸੋ ਭਿੰਡੀ ਭੁੰਡੀ ਲਾਈ ਸੀਗੀ ਤੇ ਇਹ ਬਾਕੀ ਹੁਣ ਪਰਾਲੀ ਲਾਤੀ ਆ ਤੇ ਬਾਕੀ ਜਗ੍ਹਾ ਜਿਹੜੀ ਆ ਉਹ ਵਿਹਲੀ ਆ। ਅੱਛਾ, ਮੈਂ ਨਾ ਜਦੋਂ ਸਬਜ਼ੀ ਲਾਈ ਨਾ ਤੇ ਗੰਢੇ ਗੁੰਡੇ ਲਾ ਦਿੱਤੇ ਤੇ ਇੱਕ ਚਿੱਟੇ ਬਤਾਊਂ ਲਾਤੇ ਮੈਂ ਨਾਲ, ਕਿ ਥੋੜ੍ਹੇ ਮੈਂ ਪੰਜ ਛੇ ਬੂਟੇ ਜਿਹੜੇ ਸੀ ਨਾ ਉਹ ਚਿੱਟੇ ਬਤਾਊਂ ਦੇ ਵੀ ਨਾਲ ਲਾਤੇ। ਉਹ ਛੇ ਸੱਤ ਮਹੀਨੇ ਪਹਿਲਾਂ ਨਾ ਮੈਂ ਆਹ ਬਤਾਊਂ ਜਿਹੜੇ ਆ ਛੇ ਪੰਜ ਛੇ ਬੂਟੇ ਲਾਏ ਸੀਗੇ ਬਤਾਊਆਂ ਦੇ, ਤੇ ਮੈਂ ਕਿਹਾ ਵੀ ਚਲੋ ਥੋੜ੍ਹੇ ਬਹੁਤੇ ਹੋ ਜਾਣਗੇ ਜਿਹੜੇ ਨਾ ਹੋ। ਤੇ ਫਿਰ ਇੱਕ ਚੀਜ਼ ਹੋਰ ਕੀਤੀ ਮੈਂ, ਮੈਂ ਨਾ ਇਹਨਾਂ ਦੇ ਜਿਹੜਾ ਬੂਟਿਆਂ ਦੇ ਵਿੱਚ ਆਹ ਹਲਦੀ ਤੇ ਸੁੰਡ ਇਹ ਮੈਂ ਬੀਜੀ ਸੀ। ਆਹ ਵੇਖੋ, ਇਹਨਾਂ ਬੂਟਿਆਂ ਦੇ ਵਿੱਚ ਮੈਂ ਬੂਟੇ ਲਾਏ ਸੀ ਹਲਦੀ ਤੇ ਸੁੰਡ ਦੇ ਅੱਜ ਤੋਂ ਛੇ ਸੱਤ ਮਹੀਨੇ ਪਹਿਲਾਂ। ਮੈਂ ਸੋਚਿਆ ਵੀ ਇਹ ਬਤਾਊਂ ਚਲੋ ਚਾਰ ਪੰਜ ਮਹੀਨੇ ਚੱਲਣਗੇ, ਉਦੋਂ ਬਾਅਦਾਂ ਕੀ ਕਰਾਂਗੇ ਵੀ ਆਹ ਇਹ ਬੂਟੇ ਵੱਢ ਦਿਆਂਗੇ ਤੇ ਥੱਲੋਂ ਜਿਹੜੀ ਸੁੰਡ ਆ ਤੇ ਹਲਦੀ ਆ ਉਹ ਬੂਟੇ ਨਿਕਲ ਆਉਣਗੇ। ਪਰ ਨਹੀਂ, ਅਜਿਹਾ ਨਹੀਂ ਹੋਇਆ। ਸੋ ਸੋ ਇਹ ਤਾਂ ਹੋਏ ਹੋਏ ਆ, ਪਰ ਇਹਨਾਂ ਨੇ ਹੁਣ ਆਪਣਾ ਜਿਹੜਾ ਵਾ ਪੂਰਾ ਇਸ ਟਾਈਮ ਜਿਹੜਾ ਵਾ ਇਹਨਾਂ ਨੇ ਆਪਣਾ ਜ਼ੋਰ ਵਿਖਾਇਆ।
ਬੂਟਿਆਂ ਨੇ, ਬਤਾਊਆਂ ਦੇ ਬੂਟਿਆਂ ਨੇ। ਮੈਂ ਕਹਿੰਦਾ ਕਿ ਛੇ ਸੱਤ ਬੂਟੇ ਆ ਤੇ ਅਣਗਿਣਤ ਹੀ ਬਤਾਊਂ ਲੱਗਦੇ ਆ। ਹੁਣ ਇਹਨਾਂ ਦੀ ਤੜਾਈ ਹੋ ਚੁੱਕੀ ਆ, ਠੀਕ ਆ। ਕਾਫੀ ਭੈਣ ਭਰਾ ਜਿਹੜੇ ਬਤਾਊਂ ਲੈ ਚੁੱਕ ਖੜ ਚੁੱਕੇ ਨੇ ਤੇ ਦੋ ਜਾਂ ਤਿੰਨ ਦਿਨਾਂ ਬਾਅਦ ਇੰਨੇ ਕੁ ਬਤਾਊਂ ਫੇਰ ਲੱਗ ਜਾਣੇ ਆ ਕਿ ਆਪਣੇ ਵੱਸ ਦੀ ਗੱਲ ਜਿਹੜੀ ਨਹੀਂ ਰਹਿਣੀ ਕਿ ਆਪਾਂ ਸਾਰੇ ਤੋੜ ਕੇ ਇਹਨਾਂ ਨੂੰ ਬਣਾ ਲਈਏ। ਸੋ ਦੇਖੋ, ਹਾਲੇ ਵੀ ਬਤਾਊਂ ਜਿਹੜੇ ਆ, ਧਰਨ ਦੇ ਯੋਗ ਬਤਾਊਂ ਜਿਹੜੇ ਆ, ਉਹ ਕਾਫੀ ਲੱਗੇ ਹੋਏ ਨੇ। ਤੇ ਜੇਕਰ ਆਪਾਂ ਹੁਣ ਵੀ ਚਾਹੀਏ ਤੇ ਦੋ ਤਿੰਨ ਡੰਗਾਂ ਦੀ ਸਬਜ਼ੀ ਜਿਹੜੀ ਆ ਉਹ ਆਰਾਮ ਦੇ ਨਾਲ ਬਣ ਸਕਦੀ ਆ, ਕਿ ਇੰਨੇ ਕੁ ਬਤਾਊਂ ਜਿਹੜੇ ਹਾਲੇ ਵੀ ਲੱਗੇ ਹੋਏ ਚਿੱਟੇ ਬਤਾਊਂ ਆ, ਬਹੁਤ ਸਵਾਦ ਬਣਦੇ ਆ। ਤੇ ਹਾਲੇ ਮੈਂ ਤੁਹਾਨੂੰ ਨੀਚੇ ਦਿਖਾਈ ਨਹੀਂ ਆ, ਹਾਲੇ ਨੀਚੇ ਬਤਾਊਂ ਬਹੁਤ ਲੱਗਾ ਵਾ। ਤੇ ਇਹਨਾਂ ਨੂੰ ਜਿਹੜੀ ਆ ਨੈਚੁਰਲ ਚੀਜ਼ ਹੀ ਪਾਣੀ ਪੂਣੀ ਇਹਨਾਂ ਨੂੰ ਪਾਇਆ, ਮੈਂ ਕਦੀ ਇਹਨਾਂ ਤੇ ਸਪਰੇਅ ਸਪਰੂ ਜਿਹੜੀ ਮੈਂ ਨਹੀਂ ਕੀਤੀ। ਜਿਹੜਾ ਗੰਢਾ ਨਾ, ਗੰਢਾ ਗੰਢਾ ਘਰ ਦਾ ਤੁਸੀਂ ਲਾਉਂਦੇ ਜੇ, ਥੋੜ੍ਹੇ ਸਮੇਂ ਦੇ ਵਿੱਚ ਜਿਹੜਾ ਗੰਢਾ ਉਹ ਥੱਲੇ ਜਿਹੜਾ ਹਰਿਆ ਗੰਢਾ ਤਿਆਰ ਹੋ ਜਾਂਦਾ ਵਾ, ਨਾਲ ਉਹਦੀਆਂ ਭੂਕਾਂ ਹੁੰਦੀਆਂ ਤਿਆਰ ਹੋ ਜਾਂਦੀਆਂ ਵਾ। ਜੇ ਤੁਸੀਂ ਉਹਨੂੰ ਪੁੱਟ ਕੇ ਗੰਢੇ ਨੂੰ ਸਬਜ਼ੀ ਦੇ ਵਿੱਚ ਬਣਾਉਂਦੇ ਜੇ, ਇੱਕ ਸਾਈਡ 'ਤੇ ਬਾਜ਼ਾਰ ਵਾਲਾ ਗੰਢਾ ਲੈ ਆਓ, ਉਹ ਗੰਢਾ ਪਾਉਂਦੇ ਜੇ, ਇੱਕ ਸਾਈਡ 'ਤੇ ਤੁਸੀਂ ਘਰ ਤੋਂ ਪੁੱਟ ਕੇ ਗੰਢਾ ਜਿਹੜਾ ਵਾ ਹਰਿਆ ਪਾਉਂਦੇ ਜੇ, ਜਿਹੜੀ ਤਰੀ ਵਾਲੀ ਸਬਜ਼ੀ ਕੋਈ ਵੀ ਆ ਕਿਸੇ 'ਚ ਵੀ ਪਾਉਂਦੇ ਜੇ, ਸਾਗ ਦੇ ਤੜਕੇ 'ਚ ਪਾਉਂਦੇ ਜੇ, ਤੇ ਸ਼ਹਿਰ ਵਾਲੇ ਗੰਢੇ ਨਾਲੋਂ ਜਿਹੜਾ ਘਰ ਦਾ ਬੀਜਿਆ ਹੋਇਆ ਹਰਿਆ ਗੰਢਾ ਪੁੱਟ ਕੇ ਪਾਉਣੇ, ਉਹਦੇ ਨਾਲੋਂ ਕਿਤੇ ਉਹਦਾ ਸਵਾਦ ਜਿਹੜਾ ਵਾ ਸ਼ਹਿਰ ਵਾਲੇ ਗੰਢੇ ਨੂੰ ਕਿਤੇ ਸਵਾਦ ਘਰ ਵਾਲੇ ਗੰਢੇ ਦਾ, ਹਰੇ ਗੰਢੇ ਦਾ ਸਵਾਦ ਆ। ਸੋ ਇਹ ਮੇਰੀ ਬੇਨਤੀ ਆ ਕਿ ਇਹ ਮੈਂ ਥੋੜ੍ਹੀ ਜਿਹੀ ਸਬਜ਼ੀ ਘਰ ਦੇ ਵਿੱਚ ਲਾਈ ਸੀ ਤੇ ਹਿਸਾਬ ਲਾ ਲਓ ਕਿ ਇੰਨੀ ਕੁ ਦੇਣ ਇਹਨਾਂ ਬੂਟਿਆਂ ਦੀ ਕਿ ਭਾਈ ਪਤਾ ਨਹੀਂ ਕਿੰਨਾ ਕੁ ਬਤਾਊਂ ਖਾ ਲਿਆ ਵਾ, ਉਹ ਵੀ ਤਾਜ਼ਾ ਤੋੜ ਕੇ, ਤਾਜ਼ਾ ਬਿਨਾਂ ਸਪਰੇਅ ਤੋਂ। ਤੇ ਵੀ ਮੈਂ ਕਹਿੰਦਾ ਵੀ ਇਹਨਾਂ ਪੰਜਾਂ ਚੌਂ ਬੂਟਿਆਂ ਨੇ ਪਤਾ ਹੀ ਨਹੀਂ ਮੈਨੂੰ ਕਿੰਨੇ ਕੁ ਹਜ਼ਾਰਾਂ ਦੇ ਬਤਾਊਂ ਦੇ ਦਿੱਤੇ ਆ, ਤੇ ਉਹ ਵੀ ਫਰੈਸ਼। ਜੇ ਹੁਣ ਮਾਰਕੀਟ ਦੇ ਵਿੱਚ ਜਾਂਦੇ ਹਾਂ ਤੇ ਅਗਲੇ ਦਿਨ ਮੰਡੀ 'ਚ ਆਉਂਦੀ ਆ, ਮੰਡੀ ਤੋਂ ਫਿਰ ਜਿਹੜਾ ਵਾ ਦੁਕਾਨਦਾਰ ਖਰੀਦਣਗੇ, ਕਿਤੇ ਨਾ ਕਿਤੇ ਉਹ ਸਬਜ਼ੀ ਜਿਹੜੀ ਆ ਉਹ ਸੌ ਦੇ ਵਿੱਚੋਂ ਸੱਠ ਸੱਤਰ ਪਰਸੈਂਟ ਜਿਹੜੀ ਉਹ ਸਬਜ਼ੀ ਰਹਿ ਜਾਂਦੀ ਆ, ਬਾਕੀ ਤੇ ਬਹੀ ਹੋ ਜਾਂਦੀ ਆ। ਤੇ ਉਸ ਵਿਚਾਰੇ ਜਿਹੜੇ ਦੁਕਾਨਾਂ ਵਾਲੇ ਉਹ ਵੀ ਵਿਚਾਰੇ ਪਾਣੀ ਛਿੜਕ ਛਿੜਕ ਕੇ ਉਹਦੇ ਉੱਪਰ ਉਹਨੂੰ ਜਿਹੜਾ ਵਾ ਹਰੇ ਭਰੇ ਰੱਖਣ ਦੀ ਕੋਸ਼ਿਸ਼ ਕਰਦੇ ਆ। ਸੋ ਮੈਂ ਕਹਿੰਦਾ ਕਿ ਜਿਹੜੀਆਂ ਜੇ ਤੁਹਾਡੇ ਘਰ 'ਚ ਥੋੜ੍ਹੀ ਵੀ ਜਗ੍ਹਾ ਨਾ, ਤੁਸੀਂ ਥੋੜ੍ਹੀ ਜਗ੍ਹਾ 'ਚ ਵੀ ਜੇ ਤੁਸੀਂ ਲਾ ਦਿਓ ਦੋ ਚਾਰ ਬੂਟੇ, ਤੇ ਉਹ ਤੁਹਾਨੂੰ ਤੁਹਾਡੇ ਰਸੋਈ ਦੀ ਜਿਹੜੀ ਸਬਜ਼ੀ ਆ ਉਹ ਖਰੀਦਣ ਤੋਂ ਬਚ ਸਕਦੇ ਜੇ। ਤੇ ਇੱਕ ਇਹ ਆ ਵੀ ਉਹਨਾਂ 'ਤੇ ਰੇਹਾਂ ਸਪਰੇਆਂ ਹੋਈਆਂ ਹੋਣਗੀਆਂ, ਕਿਉਂਕਿ ਉਹਨਾਂ ਨੂੰ ਚਾਹੀਦਾ ਰੇਹਾਂ ਸਪਰੇਆਂ ਜਿਹੜੇ ਕਰਦੇ ਆ ਉਹਨਾਂ ਨੂੰ ਤਾਂ ਚੰਗਾ ਰਿਜ਼ਲਟ ਚਾਹੀਦਾ ਸਬਜ਼ੀ ਤੋਂ। ਤੇ ਚਲੋ ਇੱਥੇ ਭਾਵੇਂ, ਪਰ ਮੈਂ ਇੱਕ ਗੱਲ ਤੁਹਾਨੂੰ ਦੱਸ ਦਿਆਂ, ਬਿਨਾਂ ਸਪਰੇਅ ਤੋਂ ਵੀ ਇੰਨਾ ਕੁ ਬਤਾਊਂ ਲੱਗਿਆ ਨਾ ਕਿ ਮੈਂ ਤੁਹਾਨੂੰ ਦੱਸ ਹੀ ਨਹੀਂ ਸਕਦਾ ਵੀ ਕਿੰਨੇ ਕੁ ਬਤਾਊਂ ਤੋੜੇ ਆ ਤੇ ਕਿੰਨੇ ਕੁ ਭੈਣ ਭਰਾਵਾਂ ਰਿਸ਼ਤੇਦਾਰਾਂ ਨੂੰ ਆਪਾਂ ਖਵਾਏ ਆ। ਤੇ ਹਾਲੇ ਵੀ ਜਿਹੜੇ ਬਤਾਊਂ ਆ ਉਹ ਹਾਲੇ ਵੀ ਬਰਕਰਾਰ ਆ, ਕਿ ਇਹ ਠੰਡ ਦੇ ਨਾਲ ਜਿਹੜੀਆਂ ਜਿਹੜੀਆਂ ਪਿੱਛੇ ਬਰਸਾਤਾਂ ਨਹੀਂ ਪਈਆਂ, ਹੁਣ ਮੀਂਹ ਪਏ ਪਿੱਛੇ, ਉਹਨਾਂ ਮੀਂਹਾਂ ਦੇ ਵਿੱਚ ਤੇ ਬਤਾਊਂ ਇੰਨਾ ਕੁ ਜ਼ਿਆਦਾ ਲੱਗਾ ਸੀ ਵੀ ਤੋੜ ਤੋੜ ਕੇ ਸੁੱਟਣੇ ਪਏ, ਕਿ ਸਾਡੇ ਕੋਲੋਂ ਇੰਨਾ ਬਤਾਊਂ ਜਿਹੜਾ ਵਾ ਉਹ ਖਾਧੇ ਹੀ ਨਹੀਂ ਗਏ।
ਤੇ ਸੋ ਆਪਾਂ ਚਲੋ ਵੇਚਣੇ ਦੇ ਕੀ ਹੁੰਦੇ ਆ ਵੀ ਆਪਾਂ ਖਾਣ ਜੋਗੇ ਲਾਏ ਆ, ਆਪਾਂ ਇਸ ਤਰ੍ਹਾਂ ਹੀ ਭੈਣ ਭਰਾ ਨੂੰ ਦੇ ਦਿੰਦੇ ਲਾਗੇ ਬੰਨੇ।